ਮੈਂ ਸੁਕਨ ਸੋ ਦੁਬਲੇ ਕਿਸਾਨ ਚੰਗਰ ਚ ਬਹੁਤ ਬਡਾ ਬਾਈਸਪਰਦਾਂ ਪੰਜਾਬ ਮੈਂ ਜੋ ਕੱਲ ਦੀ ਵਿਵਾਦਤ ਖਬਰ ਚੱਲ ਰਹੀ ਆ ਜੋ ਏਅਰਪੋਰਟ ਚੰਡੀਗੜ੍ਹ ਦੀ ਆ ਉਥੇ ਗੱਲ ਕਰਨਾ ਚਾਹਣਾ ਵਾ ਕਿ ਉਹ ਉਥੇ ਕੱਲ ਹੋਇਆ ਉਹ ਚੰਗਾ ਆ ਜਾਂ ਮਾੜਾ ਆ ਉਹ ਗੱਲ ਵੱਖਰੀ ਆ ਪਰ ਉਸ ਤੋਂ ਬਾਅਦ ਕੰਗਨ ਰੌਦੀ ਜਿਹੜੀ ਭੈਣ ਆ ਉਹ ਸਾਨੂੰ ਜਿਹੜੇ ਆਤਵਾਦੀ ਦਖਰੀ ਆ ਪੰਜਾਬੀਆਂ ਨੂੰ ਮੈਂ ਸਰਕਾਰ ਤੋਂ ਮੰਗ ਕਰਦਾ ਕਿ ਇਹੋ ਜਿਹੇ ਲੋਕਾਂ ਨੂੰ ਨੱਥ ਪਾਈ ਜਾਵੇ ਤੇ ਇਹਨਾਂ ਦੇ ਵੀ ਕੇਸ ਚੱਲਣਾ ਚਾਹੀਦੇ ਆ ਜਿਹੜੇ ਸਾਡੇ ਪੰਜਾਬੀਆਂ ਨੂੰ ਢੁਕਾ ਕੇ ਇਸ ਬਨੇ ਲੋਕ ਲੈ ਕੇ ਜਾ ਰਹੇ ਆ ਕਿਉਂਕਿ ਜੋ ਕੰਗਨ ਆ ਲਾਇਆ ਉਹਦੀ ਬੋਲੀ ਤੇ ਹੋਇਆ ਹੁਣ ਉਹਦੀ ਜਿਹੜੀ ਭੈਣ ਆ ਛੋਟੀ ਉਹ ਵੀ ਸਾਡੇ ਤੇ ਬੜੇ ਤਿੱਖੇ ਬਿਆਨ ਦੇ ਰਹੀ ਆ ਜੇ ਕੋਈ ਉਸ ਬੀਬੀ ਨੂੰ ਕੋਈ ਪੈਸਾ ਦੇ ਦਿੰਦਾ ਵਾ ਬਾਕੀ ਦੀ ਖਾਲਸਤਾਨੀ ਪੈਸਾ ਪਾਉਂਦੇ ਆ ਜੇ ਕੋਈ ਗੱਲ ਕਰਦਾ ਕਹਿੰਦੀ ਇਹ ਪੰਜਾਬ ਚ ਅਤਵਾਦ ਪੈਦਾ ਹੋ ਗਿਆ ਪਹਿਲਾਂ ਉਹਨੇ ਬਿਆਨ ਦਿੱਤੇ ਹੁਣ ਉਹਦੀ ਭੈਣ ਬਿਆਨ ਦੇ ਰਹੀ ਆ ਮੈਂ ਸਰਕਾਰ ਨੂੰ ਕਹੂੰਗਾ ਵੀ ਇਹੋ ਜਿਹੇ ਲੋਕਾਂ ਨੂੰ ਨੱਥ ਪਾਈ ਜਾਵੇ ਇਹਨਾਂ ਦੇ ਪਰਚੇ ਹੋਣ ਕਿਦੇ ਕੇਸ ਦਰਜ ਹੋਣੇ ਚਾਹੀਦੇ ਆ ਕਿਉਂਕਿ ਸਾਡੀ ਸੇਕ ਨੂੰ ਢਕਾਉਂਦੇ ਨੇ ਧੰਨਵਾਦ